ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਨਾਮ ਕੀ ਹੈ ਜੀ?
ਜਗਸੀਰ ਸਿੰਘ ਸਰ।
ਅੱਛਾ ਜੀ, ਤੁਸੀਂ ਇਹ ਕਿਹੜੇ ਸਕੂਲ ਦੇ ਵਿੱਚ ਛਬੀਲ ਲਗਾਈ ਹੈ ਹੁਣ?
ਮਹਿਲਾ ਚੌਂਕ ਜੀ, ਮਹਿਲਾ ਚੌਂਕ ਜੀ, ਸਰਕਾਰੀ ਸੈਕੰਡਰੀ ਸਕੂਲ ਮਹਿਲਾ ਚੌਂਕ।
ਅੱਛਾ ਜੀ, ਤੁਸੀਂ ਇਹ ਛਬੀਲ ਕਿਸ ਲਈ ਲਗਾਈ ਹੈ ਜੀ?
ਹਾਂਜੀ। ਕੱਲ ਨੂੰ ਸਰ, ਮਤਲਬ ਕਿ ਤੀਹ ਤਰੀਕ ਨੂੰ ਆਪਣਾ Guru Arjan Dev ji ਦਾ ਸ਼ਹੀਦੀ ਦਿਹਾੜਾ ਜੀ, ਉਹਦੇ ਕਰਕੇ ਆਪਾਂ ਛਬੀਲ ਲਾਈ ਆ ਜੀ ਠੰਡੇ ਪਾਣੀ ਦੀ, ਵੀ ਸਾਰੀ ਦੁਨੀਆ ਠੰਡੀ ਹੀ ਰਵੇ ਜੀ, ਤਾਂ ਕਰਕੇ ਲਾਈ ਹੈ ਜੀ। ਕਿਸੇ 'ਚ ਕੋਈ ਭੇਦਭਾਵ, ਕੋਈ ਝਗੜਾ ਨਾ ਰਹੇ ਜੀ, ਠੰਡੀ ਹੋ ਰਹੇ ਜੀ ਸਾਰੀ ਦੁਨੀਆ, ਇਸ ਕਰਕੇ ਲਾਈ।
ਤੇ ਅੱਜ ਛਬੀਲ ਜਿਹੜੀ ਹੈ ਤੁਸੀਂ ਲਗਾਈ ਹੈ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you sir. ਮੈਂ ਪੜ੍ਹਿਆ ਸਰ, ਇਸ ਸਕੂਲ ਦਾ ਸਟੂਡੈਂਟ ਹਾਂ। ਮੇਰਾ ਫਰਜ਼ ਬਣਦਾ ਇਸ ਸਕੂਲ ਦੇ ਵਿੱਚ ਛਬੀਲ ਲਾਉਣਾ। ਮੈਂ ਭਾਗ ਹਾਂ ਸਰ, ਜੋ ਮੈਨੇ ਇਸ ਸਕੂਲ ਦੇ ਵਿੱਚ ਇਹ ਛਬੀਲ ਲਾਈ ਆ।
ਠੀਕ, ਚਲੋ, ਬਹੁਤ ਬਹੁਤ ਧੰਨਵਾਦ।
Thank you sir.
ਤੱਤਾ ਰੇਤਾ ਤੱਤੀ ਹਵਾ ਚੱਲੀ ਜਾਵੇ, ਕਿੱਥੋਂ ਗੁਰੂ ਦੇ ਪਿਆਰਿਆਂ ਦੇ ਸੇਕ ਨੇੜੇ ਆਵੇ। ਤੱਤੀ ਤਵੀ ਤੱਤਾ ਰੇਤਾ। ਗੁਰਾਂ ਨੇ ਮਾਲਿਕ ਦੇ ਸਾਹੀਂ ਚਿੱਤ ਲਾ ਲਿਆ, ਵੈਰੀਆਂ ਨੇ ਤਵੀ ਥੱਲੇ ਹੋਰ ਕੋਲਾ ਪਾ ਲਿਆ। ਹੋ ਲਾਟਾਂ ਚੋਂ ਆਨੰਦ ਕਹਿੰਦੇ ਗੜਿਆਂ ਦਾ ਆਵੇ, ਕਿੱਥੋਂ ਗੁਰੂ ਦੇ ਪਿਆਰਿਆਂ ਦੇ ਸੇਕ ਨੇੜੇ ਆਵੇ। ਤੱਤੀ ਤਵੀ ਤੱਤਾ ਰੇਤਾ। ਮੀਆਂ ਮੀਰ ਜਾਣਦਾ ਸੀ ਰੂਪ ਬਾਬਾ ਰੱਬ ਦਾ, ਲਾ ਦੂਗਾ ਉਲਾਂਭਾ ਇਸ ਤਪੇ ਹੋਏ ਜੱਗ ਦਾ। ਹੋ ਤਰਲਿਆਂ ਨਾਲ ਦੱਸ ਕਿਹਨੂੰ ਸਮਝਾਵੇ, ਕਿੱਥੋਂ ਗੁਰੂ ਦੇ ਪਿਆਰਿਆਂ ਦੇ ਸੇਕ ਨੇੜੇ ਆਵੇ। ਤੱਤੀ ਤਵੀ ਤੱਤਾ ਰੇਤਾ, ਤੱਤੀ ਹਵਾ ਚੱਲੀ ਜਾਵੇ, ਕਿੱਥੋਂ ਗੁਰੂ ਦੇ ਪਿਆਰਿਆਂ ਦੇ ਸੇਕ ਨੇੜੇ ਆਵੇ। ਤੱਤੀ ਤਵੀ ਤੱਤਾ ਰੇਤਾ, ਤੱਤੀ ਤਵੀ ਤੱਤਾ ਰੇਤਾ, ਤੱਤੀ ਹਵਾ ਚੱਲੀ ਜਾਵੇ, ਕਿੱਥੋਂ ਗੁਰੂ ਦੇ ਪਿਆਰਿਆਂ ਦੇ ਸੇਕ ਨੇੜੇ ਆਵੇ। ਤੱਤੀ ਤਵੀ ਤੱਤਾ ਰੇਤਾ। ਗੁਰਾਂ ਨੇ ਮਾਲਿਕ ਦੇ ਸਾਹੀਂ ਚਿੱਤ ਲਾ ਲਿਆ।